ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਕਮਲ ਭਾਈ ਉਹਨਾਂ ਕੋਲ ਆਪਾਂ ਆਏ ਹਾਂ ਕਮਲ ਡੇਅਰੀ ਫਾਰਮ ਤੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਅੱਜ ਤੁਹਾਨੂੰ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਇੱਕ ਕਾਫੀ ਪਿਆਰੀ ਹੈ, ਇੱਕ ਤੁਹਾਨੂੰ ਆਇਰਸ਼ਾਇਰ ਕ੍ਰੋਸ 'ਚ ਤੁਹਾਨੂੰ ਗਾਂ ਤੁਹਾਨੂੰ ਦਿਖਾਉਣੀ ਹੈ ਤੇ ਦੋ ਤੁਹਾਨੂੰ ਸੂਈਆਂ ਗਾਵਾਂ ਤੁਹਾਨੂੰ ਦਿਖਾਵਾਂਗੇ। ਇੱਕ ਆ ਬੜੀ ਪਿਆਰੀ ਤੁਹਾਨੂੰ ਜਰਸੀ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਦੀ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਕਿੱਥੇ ਸਿਆਲਾਂ 'ਚ ਕਿਤੇ ਘੁੰਮਣ ਘੁੰਮਣ ਚੱਲ ਗਏ ਜੀ?
ਧੁੱਪ ਹੀ ਨਹੀਂ ਲਵਾਈ ਤੁਸੀਂ ਤੇ ਇਦਾਂ ਹੀ ਫਿਰ ਨਿਕਲਣ ਨੂੰ ਜੀ ਨਹੀਂ ਕੀਤਾ ਕਿਸੇ ਬੰਨੇ।
ਅੱਛਾ, ਤੇ ਮਾਲ ਫਿਰ ਲਿਆਂਦਾ ਲਿਆਉਂਦਾ ਨਹੀਂ ਹੈ।
ਹਾਂਜੀ ਹਾਂਜੀ।
ਇੱਕ ਇਹ
ਆ ਮਾਲ ਇਦਾਂ ਹੀ ਤੁਹਾਨੂੰ ਪਤਾ ਜੀ।
ਮੌਸਮ ਹੀ ਕਾਫੀ ਠੰਡਾ ਹੋ ਗਿਆ ਸੀ ਨਾ ਉਹਦੇ ਕਰ।
ਹਾਂਜੀ ਹਾਂਜੀ, ਆ ਵੀ ਕੱਲ ਹੀ ਲਿਆਂਦੀ ਆ, ਆਹ ਅੱਜ ਲਿਆਂਦੀ, ਉਹ ਕੱਲ ਲਿਆਂਦੀ।
ਅੱਛਾ ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ ਹਾਂਜੀ। ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
9815906784 ਨੰਬਰ ਦੇ ਮੇਰਾ।
ਠੀਕ ਆ, ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ ਸੂਈ ਜਰਸੀ ਕ੍ਰੋਸ ਤੋਂ ਹੀ ਆਪਾਂ ਕਰੀਏ।
ਹਾਂਜੀ ਹਾਂਜੀ।
ਚਿਹਰਾ ਇਹਦਾ ਪੂਰਾ ਜਰਸੀਆਂ ਵਾਲਾ ਵਾ
ਜਰਸੀ ਆ ਸਹੀ, ਬਹੁਤ ਟੋਪ ਦੀ ਬੱਚਾ।
ਤੇ ਬਾਕੀ ਹੈਗੀ ਥੋੜੀ ਕ੍ਰੋਸ ਚ, HF ਚ। ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਇਹਦਾ ਵੀ ਜੀ ਪਹਿਲਾ ਸੂਆ, 6 ਦੰਦ ਵੱਛੀ ਜੇ।
ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਠੰਡੀ ਠੁੰਡੀ ਬਹੁਤ ਏ। ਹੈ ਤੇ ਛੋਟੀ ਜੀ ਆ ਪਰ ਹੈ ਟੂਮ ਵੀ ਇੱਕ।
ਠੀਕ ਹੈ, ਅਲੱਗ ਜਿਹੀ ਚੀਜ਼ ਆ ਜਿਹੜੀ, ਸੁਨਹਿਰੇ ਰੰਗ ਦੇ ਵਾਲ ਆ ਜਿਹੜੇ ਇਹਦੇ ਮੱਥੇ ਤੇ ਕਾਫੀ ਸੋਹਣੇ ਲੱਗਦੇ ਆ।
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਕੱਲ ਦੀ ਸੂਈ ਜੀ।
ਇਹ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਬੋਲਾ ਬੋਲਾ ਹੈ ਤੇ ਆ ਵੇਖੋ ਭਲਾ ਭਲਾ ਵੀ ਪਈਆਂ ਉਦਾਂ ਹੀ। ਇਹ ਤੇ ਕੋਈ ਗੱਲ ਨਹੀਂ, ਜੇਰ ਜੂਰ ਸੁੱਟਤੀ ਸਾਡੀ ਕਰੇਟੀ।
ਤੇ ਕਿੰਨਾ ਕੁ ਚਵਾਈ ਜਾਓਗੇ ਦੁੱਧ, ਕਿੰਨਾ ਕੁ ਚਵਾਈ ਜਾਓਗੇ?
ਹਾਂਜੀ। ਦੁੱਧ ਵੀ ਜੀ ਬਹੁਤਾ ਨਹੀਂ ਤੇ 13-14 ਕਿਲੋ ਕਰੀ ਜਾਊਗੀ। ਇਹ ਵਜਨ ਦੇ ਹਿਸਾਬ ਨਾਲ ਦੁੱਧ ਨਹੀਂ ਦੇਣਾ, ਕੁਆਲਿਟੀ ਨਾਲ ਦੁੱਧ ਦੇਣਾ।
ਅੱਛਾ
ਕੁਆਲਿਟੀ ਕਰਕੇ ਆਪਾਂ ਲਈ ਆ, ਵਜਨ ਦੇ ਹਿਸਾਬ ਨਾਲ ਨਹੀਂ ਲਈ।
ਠੀਕ ਹੈ ਜੀ।
ਹੁਣ ਵੀ ਇਹ ਥੱਲੇ 9 ਕਿਲੋ ਬੋਲਾ ਹੋਣਾ ਵਾ ਤਿਆਰ।
ਅੱਛਾ, ਬਾਕੀ ਆ ਥਣ ਦੇਖ ਸਕਦੇ ਜੀ ਇਹਦੇ ਲਾਗੇ ਤੋਂ ਇੱਕ ਵਾਰੀ।
ਹਾਂ, 4 4.5 ਕਿਲੋ ਸ਼ਾਮੀ ਚੋਇਆ, 4 ਕਿਲੋ।
ਹੁਣ ਤੇ ਥਣ ਪ੍ਰੋਪਰ ਹੱਥ ਚ ਆਉਣ ਵਾਲਾ।
ਬਹੁਤ ਜ਼ਿਆਦਾ ਚੰਗੇ ਹੈ ਤਾਂ ਭਲਾ ਭੁਲਾ ਵਛੀ ਦੇ।
ਖੋਲੋ ਹਾਂ, ਤੋਰ ਦਈਏ ਫਿਰ ਇਹਨੂੰ ਤੋ।
ਆ ਮਗਰੋਂ ਵੀ ਥਣ ਦਿਖਾਓ, ਵੇਖੋ ਹਜੇ ਚੋਈ ਗਈ ਹੈ, ਨਹੀਂ ਤੇ ਫੁੱਟਬਾਲ ਵਾਂਗੂ ਹਵਾਨਾ ਬਣਿਆ ਇਹਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਆ ਚਿਹਰਾ ਇਹਦਾ ਦੇਖ ਸਕਦੇ ਜੀ ਇੱਕ ਵਾਰੀ। ਲੈ ਜਾ ਵੀਰ ਜੀ। ਬਾਕੀ ਕੱਦ ਬਹੁਤਾ ਉੱਚਾ ਨਹੀਂ ਆ, ਪਰ ਫੱਬਦੀ ਆ ਜਿਹੜੀ ਆਪਣੇ ਜਿਸ ਤਰ੍ਹਾਂ ਦੀ ਹੈਗੀ ਆ, ਅਲੱਗ ਜਿਹੀ ਚੀਜ਼ ਆ ਇੱਕ।
ਹੈ ਤੇ ਛੋਟੀ ਜੀ ਆ। ਕੋਈ ਨਾ, ਆਪ ਪੀ ਲਾਂਗੇ।
ਬਾਕੀ ਅਜੇ ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ।
ਵੱਛਾ ਦਿੱਤਾ ਜੇ, ਵੱਛਾ ਜੇ ਮਗਰੇ ਦੇ ਤੇ ਕੱਲ ਦੀ ਸੂਈ ਜੇ, ਬੋਲਾ 8 ਤੋਂ 9 ਕਿਲੋ ਆ ਤੇ ਭਲਾ ਭਲਾ ਹਜੇ ਮਾੜੇ ਮੋਟੇ ਹੈਗੀਆਂ ਜੀ, ਬੋਲਾ ਹੀ।
ਤੇ ਮੁੱਲ
ਹਾਂਜੀ।
ਮੁੱਲ ਵੀਰ ਜੀ ਵੱਛੀ ਦੇ ਕੁਆਲਿਟੀ ਦੇ ਹਿਸਾਬ ਨਾਲ, ਵਜਨ ਵੁਜਨ ਦਾ ਹਿਸਾਬ ਨਹੀਂ ਇਹਦਾ ਹੈਗਾ ਵੀ ਜਾਂ ਵਜਨ ਵਿਕੂਗਾ ਜਾਂ ਇਹਦਾ ਕੋਈ, ਆਪਾਂ ਵੀ ਕੁਆਲਿਟੀ ਲਈ ਆ ਤੇ ਕੁਆਲਿਟੀ ਵਾਲੇ ਬੰਦੇ ਨੇ ਲੈਣੀ ਆ, ਜਿਹਨੂੰ ਪਤਾ ਵਾ, ਜਿੰਨੇ ਕਹਿਣਾ ਨਿੱਕੀ ਜੀ ਆ ਉਹਨੇ ਹੀ ਲੈਣੀ ਆ।
ਠੀਕ ਹੈ। ਹਾਂਜੀ, ਠੀਕ ਹੈ।
ਮੁੱਲ ਇਹਦਾ ਭਾਵੇਂ 50 ਕਰੀਏ, 45 ਕਰੀਏ, 42,000 ਚ ਛੋਟ ਛਾਟ ਕਰ ਦਾਂਗੇ।
ਅੱਛਾ ਅੱਛਾ, 42,000 ਚ ਛੋਟ ਕਰ ਦੋਗੇ।
ਹਾਂਜੀ ਹਾਂਜੀ ਬਿਲਕੁਲ।
ਬਾਕੀ ਕੋਈ ਫੋਨ ਲਾਵੇ ਮਾਨ।
ਹਾਂਜੀ ਹਾਂਜੀ, ਬਸ ਗਾੜੀ ਆ, 2-4 ਸੂਏ ਚੋ ਕੇ ਮਤਲਬ ਬੱਚੇ ਲੈਣ ਨੂੰ ਚੰਗੀ ਆ। ਇਹਦੇ ਨਾਲ ਦੀ ਆਪਾਂ ਮੰਡੀ ਇਹੋ ਬੂਥੀ ਸੀ ਉਹਦੀ 53,000 ਦੀ ਵੱਛੀ ਵੇਚੀ ਸੀ।
ਠੀਕ ਆ।
ਤੇ ਉਹਨਾਂ ਨੂੰ ਵੀ ਆਪਾਂ 14-15 ਕਿਲੋ ਪਹਿਲੇ ਸੂਏ ਦੁੱਧ ਕਿਹਾ, ਤੇ ਉਹਦਾ ਮੈਨੂੰ ਪਰਸੋਂ ਵੀਰ ਦਾ ਫੋਨ ਆਇਆ ਸੀ, ਉਹ ਜਿਹੜੀ ਆਪਾਂ ਦਿੱਤੀ ਸੀ ਮੰਡੀ ਕਾਲੀ ਵੱਛੀ, 14 ਲੀਟਰ ਦੁੱਧ ਕਹਿੰਦੇ ਹੁਣ ਪੂਰਾ ਦੇਣ ਡਈ ਆ, ਹਜੇ ਵੀ ਕਹਿੰਦੇ ਵੀ 18 ਲੀਟਰ ਤੱਕ ਭਾਵੇਂ ਚੱਲ ਜੇ, ਥੋੜੀ ਜਿਹੀ ਢਿੱਲੀ ਹੋ ਗਈ।
ਠੀਕ ਆ। ਅੱਛਾ, ਹਾਂਜੀ, ਕਾਲੀ ਜਰਸੀ ਸੀ ਜਿਹੜੀ ਉਹ ਦੋਂਦੀ ਸੀ।
ਹਾਂਜੀ ਹਾਂਜੀ, ਜਿਹੜੀ ਦੋਂਦੀ।
ਠੀਕ ਹੈ।
ਹਾਂਜੀ ਹਾਂਜੀ
ਬਾਕੀ ਇਹ ਵੀ ਬੜੀ ਕਮਾਲ ਦੀ ਤਿਆਰ ਹੋਈ ਆ ਥੱਲੇ। ਗਾਂ ਨੂੰ ਵੀ ਹਵਾਨਾ ਚੰਗਾ ਬਣਾਇਆ ਤੇ ਪਛਾਣ ਨੂੰ ਵੀ ਚੰਗਾ ਬਣਾਇਆ। ਤੇ ਹੁਣ ਜਿਹੜੀ ਇੱਕ ਬੜੀ ਪਿਆਰੀ ਜੀ ਵੈੜ ਇੱਕ ਤੁਹਾਨੂੰ ਹੋਰ ਦਿਖਾਉਣੀ ਆ। ਅੱਜ ਅਲੱਗ ਚੀਜ਼ਾਂ ਜਿਹੜੀਆਂ ਕੱਢ ਕੇ ਲਿਆਂਦੀਆਂ ਸਾਰੀਆਂ।
ਹਾਂਜੀ ਹਾਂਜੀ, ਬਹੁਤ ਚੰਗੀਆਂ ਵਾ। ਸਿਆਲ ਦੇ ਕਿੰਨੇ ਦਿਨ ਹੋ ਗਏ ਨਿਕਲਿਆਂ ਨੂੰ, ਵੇਖੋ ਠੰਡੀ ਧੀਰੀ।
ਅੱਜ ਕਿੰਨੇ ਦਿਨਾਂ ਬਾਅਦ ਪਾਈ ਆ ਵੀਡੀਓ ਪਰ।
ਇਹ ਵੀ ਕਹਿੰਦੇ ਵੀ ਪਿੱਛੇ ਨੂੰ ਇੰਨਾ ਚੱਡਾ ਕਰਦੀ ਆ ਨਾ, ਥਣ ਥੁਣੀ ਵੇਖੋ ਕਿੱਡਾ ਚੰਗਾ।
ਠੀਕ ਹੈ, ਥਣ ਵੀ ਦੇਖ ਸਕਦੇ ਜੇ, ਨਾਲੇ ਪੂਛ ਚੁੱਕ ਲੈਂਦੀ ਆ ਜਿਹੜੀ, ਇਹ ਵੀ ਜਿਹੜੀ ਵਧੀਆ ਨਿਸ਼ਾਨੀ ਹੁੰਦੀ ਪਸ਼ੂ ਦੀ, ਠੰਡੇ ਧੀਰੇ ਪਸ਼ੂ ਦੀ।
ਹਾਂਜੀ ਹਾਂਜੀ, ਠੰਡੀ ਠੰਡੀ ਵੱਛੀ।
ਤੇ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਦੁੱਧ ਵੀ ਜੀ ਬਹੁਤਾ ਨਹੀਂ ਤੇ 20 ਕਿਲੋ ਚਵਾਈ ਜਾਊਗੀ ਵੱਛੀ ਹਜੇ ਤਿਆਰ।
ਅੱਛਾ, ਚੰਗੀ ਸਾਂਭੀ ਸੁੰਭੀ ਆ ਹਨਾ।
ਹਾਂਜੀ ਹਾਂਜੀ ਹਾਂਜੀ, ਚੰਗੀ ਸਾਂਭੀ ਹਜੇ ਤੇ ਵੱਛੀ ਦੇ ਦਿਨ ਬੜੇ ਪਏ ਆ, ਹਜੇ ਤੇ 15-16 ਦਿਨ ਪਏ ਆ, 20 ਵੀ ਲੈ ਸਕਦੀ ਆ।
ਲਿਆ ਖੋਲੋ ਖੋਲੋ ਹਾਂ, ਤੋਰੀਆਂ ਫਿਰ।
ਸ਼ਹਿਦ ਮਾਰਦੀ ਆ
ਬਾਕੀ ਚੰਗੀ ਸਾਂਭੀ ਸੁੰਭੀ ਆ ਜਿਹੜੀ।
ਅਜੇ ਆਈਆਂ ਆਈਆਂ ਇੱਕ ਦੂਜੇ ਦੀਆਂ ਭੇਤੀ ਨਹੀਂ ਨਾ ਆਈਆਂ।
ਠੀਕ ਹੈ।
ਹਾਂਜੀ ਹਾਂਜੀ,
ਐਰ ਸ਼ਹਿਰ ਚ ਆ ਜਿਹੜੀ ਕਿ ਸਾਹੀਵਾਲ ਨਾਲ ਕ੍ਰੋਸ ਆ। ਬੋਡੀ ਸਟਰਕਚਰ ਜਿਹੜਾ ਇਹਦਾ ਕਾਫੀ ਚੰਗਾ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਵੱਛੀ ਵੀ ਦੀ ਭਾਵੇਂ 60,000 ਦੀ ਵੇਚ ਦਈਏ, ਆਪਾਂ 55,000 ਦੀ ਵੱਛੀ ਦੇ ਦਾਂਗੇ।
ਅੱਛਾ, 55,000 ਦੀ।
ਉਹ ਚੋਂ 3,000 ਮਾਨ ਕਰ ਦਾਂਗੇ। ਨਾ ਲੋਹੜੀ ਤੇ ਚਲੋ ਵੀਡੀਓ ਪਾਈ ਆ ਤੇ ਨਾ ਪਾਈ ਆ ਨਵੇਂ ਸਾਲ ਤੇ, ਪਰ ਹਾਂ ਸਾਰੇ ਮਾਨਦਾਨ ਦੋਵਾਂ ਦੇ ਵਿੱਚ ਹੀ ਲਾ ਲਓ ਤੁਸੀਂ।
ਅੱਛਾ, ਸਾਰੇ ਮਾਨਤਾਨ ਵਿੱਚ ਹੀ। ਠੀਕ ਆ।
52,000 ਦੀ ਵੱਛੀ ਛੋਟ ਛਾਟ ਕਰ ਦਾਂਗੇ, ਵੇਖ ਲਓ। ਉਦਾਂ ਵੱਛੀ 55-60 ਦੀ ਵਿਕ ਜਾਂਦੀ ਆਰਾਮ ਨਾਲ।
ਤੇ ਦੁੱਧ ਜਿਹੜਾ 20 ਦੇ ਲਾਗੇ ਚਵਾਈ ਜਾਊਗੀ ਹਨਾ।
ਹਾਂਜੀ ਹਾਂਜੀ, ਵਧੀਆ ਚਵਾਈ ਜਾਊਗੀ, ਦੁੱਧ ਵੀ ਵਧੀਆ ਹੋਊਗਾ। ਗਾੜੀ ਗਰਮੀਆਂ ਆਉਣੀਆਂ ਨੇ ਜਿੱਦਾਂ, ਕੋਈ ਟੈਨਸ਼ਨ ਨਹੀਂ ਇਹਨੂੰ।
ਠੀਕ ਆ। ਠੀਕ ਆ। ਤੇ ਹੁਣ ਜਿਹੜੀ ਇੱਕ ਆ ਵੀ ਸੂਈ ਸਵਾਈ ਆ ਗਈ ਆਪਣੇ ਕੋਲ।
ਹਾਂਜੀ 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 ਹਾਂਜੀ, ਇਹ ਵੀ ਸੂਈ, ਇਹ ਵੀ ਠੰਡੀ ਠੁੰਡੀ ਜੇ, ਗਰਮ ਡੰਗਰ ਕੋਈ ਨਹੀਂ ਜੇ।
ਠੀਕ ਆ।
ਹਾਂਜੀ ਹਾਂਜੀ, ਥਣ ਵੀ ਬੜਾ ਚੰਗਾ, ਧਾਰ ਵੀ ਬੜੀ ਪੋਲੀ।
ਤੇ ਇਹਦੇ ਕੋਲ ਕਿੰਨਾ ਜੀ ਦੁੱਧ?
ਦੁੱਧ ਵੀ ਇਹਦੇ ਕੋਲ 9 ਕਿਲੋ ਆ, ਸੂਈ ਇਹਨਾਂ ਨੂੰ 10-12 ਦਿਨ ਹੋ ਗਏ ਜੀ।
ਅੱਛਾ, ਤੇ ਇਹਦੇ ਮਗਰ ਬੱਚਾ ਕੀ ਆ?
ਬੱਚਾ ਇਹਦੇ ਮਗਰ ਵੱਛਾ, ਦੋਵੇਂ ਮਗਰ ਵੱਛੇ ਆ।
ਠੀਕ ਆ। ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ ਹਾਂਜੀ, ਇਹ ਵੀ ਇਹਦੇ ਮੈਲੇ ਨੂੰ ਉਦਾਂ ਚੱਲੀ ਆ, ਇਹ ਬਹੁਤਾ ਨਹੀਂ ਤੇ ਦੁੱਧ 12-13 ਕਿਲੋ ਦੇਈ ਜਾਊਗੀ।
ਜਾਂ ਤੋਰ ਦਈਏ ਫਿਰ ਇਹਨਾਂ ਨੂੰ।
ਹਾਂਜੀ, ਇਹ ਵੀ ਸਾਹੀਵਾਲ ਜਰਸੀ ਦੀ ਕ੍ਰੋਸ ਚ ਆ ਜਾਂਦੀ ਹੈ।
ਬਾਕੀ ਥਣ ਥੁਣ ਚੰਗਾ ਲੱਗਾ ਇਹਦੇ ਕੋਲ ਵੀ। ਲੈ ਵੀਰ ਜੀ। ਕੱਦ ਕਾਠ ਦੇ ਚੰਗੀ ਹੈ ਵੀ, ਭਾਰੇ ਪੱਲੇ ਦੀ ਆ। ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਕਰਨ ਨੂੰ ਭਾਵੇਂ 40 ਕਰੀਏ, 35,000 ਤੇ 3000 ਛੱਡ ਦਾਂਗੇ।
ਹਾਂਜੀ। ਅੱਛਾ।
32,000 ਦੀ ਹਾਂ ਨਾ ਦੇ ਦਾਂਗੇ, ਉਹ 'ਚ ਛੋਟ ਛਾਟ ਹੋ ਜੂਗੀ।
ਠੀਕ ਹੈ ਜੀ।
ਬਿਲਕੁਲ ਜਾਇਜ਼ ਮੁੱਲ ਆ। ਬਾਕੀ 32, 42 ਤੇ ਦੂਜਾ 52 ਏ, 2-2 ਹਜ਼ਾਰ ਹੀ ਉੱਤੇ ਹੀ ਹੈ ਸਾਰਿਆਂ ਦਾ।
ਅੱਛਾ। ਠੀਕ ਹੈ।
ਹਾਂਜੀ, ਛੋਟ ਛਾਟ ਹੀ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਬਾਕੀ ਵੀਰ ਜੀ ਆਪਣੀ ਤਸੱਲੀ ਕਰੋ, ਜਿਹੜਾ ਗਰੰਟੀ ਤੇ ਆਨਲਾਈਨ ਮੰਗਾਊਗਾ ਉਹਦਾ ਵੱਛੀ ਜਿਹੜੀ ਆ ਜਰਸੀ ਆ, ਉਹਦਾ ਵਜ਼ਨ ਥੋੜਾ ਜਿਹਾ ਜ਼ਰੂਰ ਮੈਂ ਕਹਿਣਾ, ਪਰ ਕੁਆਲਿਟੀ ਪੂਰੀ ਆ।
ਹਾਂਜੀ ਹਾਂਜੀ।
ਤੇ ਦੂਜੀਆਂ ਦਾ ਤਾਂ ਵਜ਼ਨ ਵਜ਼ਨ ਫੁੱਲ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।